ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ। ਗੁੱਸਾ ਨਾ ਜੇ ਕਰਿਓ, ਲੱਗਦਾ ਨਹੀਂ ਵੀ ਅੱਜ ਅਸੀਂ ਸਿੱਖੀ ਦੇ ਉੱਤੇ ਸਿੱਖੀ ਟਿਕਾ ਰਹੇ ਹਾਂ। ਸਿੱਖੀ ਉਹ ਹੋਵੇ ਜਿਹੜੀ ਸਿੱਖੀ ਗੁਰੂ ਨਾਨਕ ਸਾਹਿਬ ਦੀ ਹੋਵੇ, ਉਸ ਸਿੱਖੀ ਦੇ ਉੱਤੇ ਹੋਰ ਕੋਈ ਸਿੱਖੀ ਨਾ ਟਿਕੇ। ਲੇਕਿਨ ਅੱਜ ਮਾਫ ਕਰਨਾ ਜੀ, ਅੱਜ ਅਸੀਂ ਸਿੱਖੀ ਦੇ ਉੱਤੇ ਕਬਰਾਂ ਵਾਲੀ ਸਿੱਖੀ ਵੀ ਟਿਕਾਤੀ, ਕਰਮਕਾਂਡਾਂ ਵਾਲੀ ਸਿੱਖੀ ਵੀ ਟਿਕਾਤੀ, ਪਖੰਡਾਂ ਵਾਲੀ ਸਿੱਖੀ ਵੀ ਟਿਕਾਤੀ। ਗੁਰੂ ਪਿਆਰਿਓ, ਇਹ ਸਿੱਖੀ ਨਹੀਂ ਜੀ ਅਸਲ 'ਚ, ਗੁੱਸਾ ਨਾ ਜੀ ਕਰਿਓ। ਸਿੱਖੀ ਉਹ ਹੋਵੇ ਜਿਹੜੀ ਸਿੱਖੀ ਕੇਵਲ ਗੁਰੂ ਨਾਨਕ ਦੀ ਹੋਵੇ। ਕਾਹੇ ਏਕ ਬਿਨਾ ਚਿਤ ਲਾਈਏ, ਇੱਕ ਤੋਂ ਬਿਨਾ ਕਿਸੇ ਹੋਰ ਤੇ ਚਿੱਤ ਨਹੀਂ ਲਾਉਣਾ। ਸਾਡੇ ਪੰਜਾਬ ਦੇ ਵਿੱਚ ਅੱਜ ਆਪਾਂ ਵੇਖੀਦਾ, ਉਧਰ ਜੰਡਿਆਲੇ ਵਾਲੇ ਇਲਾਕੇ ਚੱਲ ਜਾਓ, ਉੱਥੇ ਵੀ ਇੱਕ ਪੀਰ ਦੀ ਬਹੁਤ ਵੱਡੀ ਕਬਰ ਆ, ਸ਼ੇਖ ਫਤਿਹ। ਤੁਹਾਡੇ ਵਿੱਚੋਂ ਸ਼ਾਇਦ ਬਹੁਤੇ ਕੋਈ ਵੀਰ ਉੱਥੇ ਜਾਂਦੇ ਹੋਣਗੇ। ਸ਼ੇਖ ਫਤਿਹ ਦਾ ਅਸਲ ਵਿੱਚ ਸਾਡੇ ਵਿੱਚ ਇਤਿਹਾਸ ਕੀ ਬਣਾ ਕੇ ਪ੍ਰਚਾਰਿਆ ਗਿਆ। ਅਖੇ ਜੀ ਕਿਤੇ ਇੱਕ ਸਮੇਂ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਖੀਰ ਵਰਤਾ ਰਹੇ ਸੀ। ਖੀਰ ਵਰਤਾਉਂਦਿਆਂ ਲਾਗੇ ਕਿਤੇ ਸ਼ੇਖ ਫਤਿਹ ਆਇਆ ਤੇ ਆ ਕੇ ਕਹਿੰਦਾ, ਗੁਰੂ ਪਾਤਸ਼ਾਹ ਜੀ, ਮੈਨੂੰ ਵੀ ਖੀਰ ਦਿਓ ਥੋੜ੍ਹੀ ਜਿਹੀ। ਅਹੇ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਵੀ ਖੀਰ ਖਤਮ ਹੋ ਗਈ ਆ, ਤੇ ਸ਼ੇਖ ਫਤਿਹ ਖਰੇ ਰੁੱਸ ਕੇ ਬਹਿ ਗਿਆ। ਤੇ ਫੇਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਰ ਦੇ ਦਿੱਤਾ ਵੀ ਭੋਲਿਆ, ਤੇਰੇ ਦਰ ਤੋਂ ਕੁੱਤੇ ਵੀ ਖੀਰ ਨਹੀਂ ਖਾਣਗੇ। ਇਹੋ ਜਿਹੀ ਗੱਪ ਸਾਡੇ ਵਿੱਚ ਪ੍ਰਚਾਰੀ ਗਈ ਕੇਵਲ ਤੇ ਕੇਵਲ ਸ਼ੇਖ ਫਤਿਹ ਨੂੰ ਪ੍ਰਮੋਟ ਕਰਨ ਦੇ ਮਾਰਿਆ। ਪਰ ਅਸਲ ਵਿੱਚ ਜੇਕਰ ਮੈਂ ਸ਼ੇਖ ਫਤਿਹ ਦੀ ਤੁਹਾਨੂੰ ਸੱਚਾਈ ਦੱਸਾਂ ਵੀ ਇਸ ਸ਼ੇਖ ਫਤਿਹ ਨੇ ਗੁਰੂ ਅਰਜਨ ਸਾਹਿਬ ਦੇ ਨਾਲ, ਗੁਰੂ ਘਰ ਦੇ ਨਾਲ ਕਿੱਡਾ ਵੈਰ ਕਮਾਇਆ ਵਾ। ਇਹ ਸ਼ੇਖ ਫਤਿਹ ਉਹ ਇਨਸਾਨ ਆ ਜਿਹਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ। ਜਿੱਥੇ ਅਸੀਂ ਇੱਕ ਚੰਦੂ ਸ਼ਾਹ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਚਾਰ ਭਗਤਾਂ ਦੀ ਕਾਹਨਾ, ਪੀਲੂ, ਸੱਜੂ, ਸ਼ਾਹ ਹੁਸੈਨ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਇੱਕ ਜਹਾਂਗੀਰ ਦੀ ਗੱਲ ਕਰਦੇ ਹਾਂ, ਜਾਂ ਜਿੱਥੇ ਅਸੀਂ ਇੱਕ ਚੰਦੂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਯੋਗਦਾਨ ਇਸ ਸ਼ੇਖ ਫਤਿਹ ਦਾ ਵੀ ਸੀ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਉਣ ਦੇ ਵਿੱਚ। ਇਹਨੇ ਵੀ ਬਹੁਤ ਗੁਰੂ ਘਰ ਦੇ ਨਾਲ ਵੈਰ ਕਮਾਇਆ, ਕਿਉਂਕਿ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਪ੍ਰਚਾਰ ਸਿੱਖੀ ਦਾ ਕਰਿਆ ਕਰਦੇ ਸੀ, ਉਸ ਸਮੇਂ ਦੇ ਵਿੱਚ ਇਹ ਜਿੰਨੇ ਸਖੀ ਸਰਵਰ ਗਏ, ਜਿਨ੍ਹਾਂ ਨੂੰ ਅੱਜ ਆਪਾਂ ਲਾਲਾਂ ਵਾਲਾ ਕਹਿੰਦੇ ਆ, ਪੀਰਾਂ ਦੇ ਕਹਿੰਦੇ ਆ, ਇਹ ਸਾਰੇ ਗੁਰੂ ਘਰ ਦੇ ਨਾਲ ਖਾਰ ਖਾਂਦੇ ਸੀਗੇ। ਅਸਲ ਵਿੱਚ ਜਦੋਂ ਕਿਸੇ ਹਿੰਦੂ ਨੂੰ ਮੁਸਲਮਾਨ ਬਣਾਉਣਾ ਹੁੰਦਾ ਸੀ ਤੇ ਉਦੋਂ ਸਭ ਤੋਂ ਪਹਿਲਾਂ ਉਸ ਹਿੰਦੂ ਨੂੰ ਸਖੀ ਸਰਵਰ ਦਾ ਪੁਜਾਰੀ ਬਣਾਉਂਦੇ ਸੀ। ਸਖੀ ਸਰਵਰ ਤੋਂ ਬਾਅਦ ਉਹਦਾ ਆਟੋਮੈਟਿਕ ਪੈਰ ਧਰਾਵਾ ਹੋ ਜਾਂਦਾ ਸੀ ਇਸਲਾਮ ਦੇ ਵੱਲ। ਹੁਣ ਅਸੀਂ ਅਸਲ ਵਿੱਚ ਇੱਕ ਗੱਲ ਹੋਰ ਕਹਿੰਦੇ ਆ ਵੀ ਵੇਖੋ ਜੀ, ਇਹ ਮੁਸਲਮਾਨਾਂ ਦੇ ਗੁਰੂ ਹੋਏ ਆ ਜਿਨ੍ਹਾਂ ਨੂੰ ਅੱਜ ਅਸੀਂ ਪੂਜਦੇ ਆ। ਅਰਜ਼ ਕਰਾਂ ਵੀ ਇਹ ਮੁਸਲਮਾਨਾਂ ਦੇ ਗੁਰੂ ਨਹੀਂ ਹੋਏ, ਮੁਸਲਮਾਨ ਇਹਨਾਂ ਨੂੰ ਕੋਈ ਨਹੀਂ ਪੂਜਦਾ। ਮੁਸਲਮਾਨਾਂ ਦੇ ਵਿੱਚ ਕਬਰ ਦੀ ਪੂਜਾ ਹਰਾਮ ਮੰਨੀ ਗਈ ਹੈ, ਕੋਈ ਮੁਸਲਮਾਨ ਕਬਰ ਦੀ ਪੂਜਾ ਨਹੀਂ ਕਰਦਾ। ਇਹ ਕੇਵਲ ਤੇ ਕੇਵਲ ਸਾਡੇ, ਮਾਫ ਕਰਨਾ, ਅੱਜ ਸਿੱਖ ਹੀ ਆ ਜਿਹੜੇ ਅਸੀਂ ਕਬਰਾਂ ਤੇ ਜਾ ਕੇ ਇਹਨਾਂ ਪਖੰਡੀਆਂ ਦੇ ਕੋਲ ਜਾਂਦੇ ਆ। ਪਰ ਮੈਂ ਸਿੱਖੋ ਬੇਨਤੀ ਕਰਦਾ ਹੁੰਦਾ ਵਾਂ, ਇੱਕ ਗੁਰੂ ਨੂੰ ਛੱਡ ਕੇ ਹੋਰ ਅਸੀਂ ਕਿਤੇ ਵੀ ਚੱਲ ਜਾਈਏ, ਸਾਨੂੰ ਕਿਤਿਓਂ ਕੱਖ ਨਹੀਂ ਮਿਲਣਾ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਉਦਾਹਰਨ ਮੈਂ ਕਈ ਵਾਰੀ ਦਿੰਦਾ ਹੁੰਦਾ, ਇੱਕ ਬੰਦੇ ਨੇ ਦਿਨ ਮਿੱਥੇ ਹੋਏ ਆ, ਐਤਵਾਰ ਕਿਤੇ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਦਿਨ ਮਿੱਥੇ ਆ। ਉਹ ਬੰਦਾ ਕਦੀ ਕਿਤੇ ਕਿਸੇ ਡੇਰੇ ਤੇ ਜਾਂਦਾ, ਕਦੀ ਕਿਸੇ ਪਖੰਡੀ ਕੋਲ ਜਾਂਦਾ, ਕਦੀ ਕਿਸੇ ਬਾਬੇ ਤੋਂ ਜਾਂਦਾ। ਉਸ ਬੰਦੇ ਨੇ ਗੁਰੂ ਘਰ ਦਾ ਵਾਰ ਨਹੀਂ ਕੋਈ ਮਿੱਥਿਆ। ਹੁਣ ਸੋਚ ਕੇ ਵੇਖੋ, ਜਦੋਂ ਉਸ ਬੰਦੇ ਦਾ ਆਨੰਦ ਕਾਰਜ ਹੋਇਆ, ਵਿਆਹ ਹੋਇਆ, ਉਹ ਆਨੰਦ ਕਾਰਜ ਵਿਆਹ ਕਿਹਦੇ ਹਜ਼ੂਰੀ 'ਚ ਹੋਣਾ ਵਾ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਿਆ, ਜਾਣਾ ਸੀ ਸੰਸਾਰ ਤੋਂ ਸਾਰਿਆਂ ਨੇ। ਜਦੋਂ ਸੰਸਾਰ ਤੋਂ ਮਨੁੱਖ ਗਿਆ, ਘਰ ਦੇ ਵਿੱਚ ਆਪਾਂ ਭੋਗ ਪਾਉਂਦੇ ਆ, ਉਹ ਭੋਗ ਕਿੱਥੋਂ ਪੈਂਦਾ ਵਾ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ। ਇਸ ਤੋਂ ਅੱਗੇ ਆਪ ਅੰਦਾਜ਼ਾ ਲਾ ਲਿਆ ਕਰੋ ਕਿ ਜਿਨ੍ਹਾਂ ਨੂੰ ਛੱਡ ਕੇ ਗੁਜ਼ਾਰਾ ਹੋਏਗਾ ਉਹਨਾਂ ਨੂੰ ਛੱਡ ਦਿਓ, ਪਖੰਡੀਆਂ ਨੂੰ ਛੱਡ ਦਿਓ, ਡੇਰਿਆਂ ਨੂੰ ਛੱਡ ਦਿਓ, ਕਬਰਾਂ ਨੂੰ ਛੱਡ ਦਿਓ, ਲੇਕਿਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਾ ਜੰਮਣ ਆ, ਨਾ ਆਨੰਦ ਕਾਰਜ ਵੀ ਗੁਰੂ ਦੀ ਹਜ਼ੂਰੀ 'ਚ ਆ। ਤੇ ਜਦੋਂ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਏ, ਜਦੋਂ ਆਪਾਂ ਇਸ ਸੰਸਾਰ ਨੂੰ ਛੱਡ ਕੇ ਚੱਲ ਗਏ, ਉਦੋਂ ਭੋਗ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਹੀ ਆ, ਭੋਗ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਆ। ਸੋ ਮੇਰੀ ਬੇਨਤੀ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਬਾਣੀ ਪੜ੍ਹੀਏ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। 84 ਲੱਖ ਦਾ ਗੇੜ ਕੱਟ ਕੇ ਆਪਾਂ ਇਨਸਾਨ ਦੀ ਜੂਨ ਦੇ ਵਿੱਚ ਆਏ ਆ। ਕੋਈ ਜਾਨਵਰ ਦੇ ਕੋਲ ਅਥਾਰਟੀ ਨਹੀਂ ਹੈਗੀ ਕਿ ਜਾਨਵਰ ਕੋਈ ਬਾਣੀ ਪੜ੍ਹ ਸਕੇ। ਇਹ ਕੇਵਲ 84 ਲੱਖ ਦਾ ਗੇੜ ਕੱਟ ਕੇ ਇਨਸਾਨ ਮਨੁੱਖਾ ਜਨਮ ਹੀ ਸਾਨੂੰ ਐਸਾ ਮਿਲਿਆ ਵਾ ਜਿੱਥੇ ਅਸੀਂ ਬਾਣੀ ਪੜ੍ਹ ਸਕਦੇ ਹਾਂ। ਮਹਾਰਾਜ ਫੈਸਲਾ ਕਰਦੇ ਆ ਵੀ ਤੁਸੀਂ ਸੰਸਾਰ ਤੇ ਕੀ ਲੈਣ ਆਏ ਜੇ, ਤੇ ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕਉ ਬਾਣੀ। ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ, ਪਰ ਮਾਫ ਕਰਨਾ ਆ ਕੇ ਕੀਤਾ ਕੀ? ਮਹਾਰਾਜ ਅਗਲੀ ਪੰਕਤੀ ਫੈਸਲਾ ਕਰਦੇ, ਨਾਮ ਵਿਸਾਰ, ਨਾਮ ਵਿਸਾਰ ਤਾਂ ਨਾਮ ਵਿਸਾਰ ਲੱਗੇ ਅਣ ਲਾਲਚ ਬਿਰਥਾ ਜਨਮ ਪ੍ਰਾਣੀ। ਨਾਮ ਜਪਣਾ ਸੀ, ਨਾਮ ਵਿਸਾਰਤਾ। ਬੰਦੇ ਨੂੰ ਪੰਜ ਵਿਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਚੰਬੜੇ, ਬਿਰਥਾ ਜਨਮ ਪ੍ਰਾਣੀ, ਬਿਰਥਾ ਜਨਮ ਗਵਾਤਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਣ ਗਵਾਈ ਸੋਏ ਕੈ, ਰਾਤ ਸੌਂ ਕੇ ਗਵਾ ਲਈ, ਦਿਵਸ ਗਵਾਇਆ ਖਾਏ, ਦਿਨ ਖਾਂਦੇ ਪੀਂਦੇ ਗਵਾ ਲਿਆ। ਤੇ ਮਹਾਰਾਜ ਕਹਿੰਦੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਹੀਰਿਆਂ ਤੋਂ ਬੇਸ਼ਕੀਮਤੀ ਜਨਮ ਕੌਡੀਆਂ ਦੇ ਭਾਅ ਗਵਾ ਲਿਆ। ਹੁਣ ਮੈਂ ਗੱਲ ਸ਼ੁਰੂ ਦੇ ਵਿੱਚ, ਚਲੋ ਸਮਾਂ ਆਪਣੇ ਕੋਲ ਸੀਮਿਤ ਆ, ਮੈਂ ਗੱਲ ਕੀਤੀ ਸੀ ਪੀਰਾਂ ਦੀ। ਤੁਹਾਡੇ ਵਿੱਚੋਂ ਬਹੁਤੇ ਵੀਰ ਹੁਣ ਸਵਾਲ ਕਰਨਗੇ ਵੀ ਇਹ ਧਰਤੀ ਗੁਰੂਆਂ ਪੀਰਾਂ ਦੀ ਆ। ਤੁਹਾਡੀ ਗੱਲ ਦੇ ਨਾਲ ਮੈਂ 100% ਐਗਰੀ ਹਾਂ ਕਿ ਬਿਲਕੁਲ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ। ਪਰ ਪੀਰ ਕੌਣ ਆ? ਪੀਰ ਬੁੱਧੂ ਸ਼ਾਹ ਜੀ, ਬੁੱਲ੍ਹੇ ਸ਼ਾਹ ਜੀ, ਗਨੀ ਖਾਂ, ਨਬੀ ਖਾਂ, ਮਾਫ ਕਰਨਾ ਉਹਨਾਂ ਨੂੰ ਤੇ ਭੁੱਲ ਗਏ ਆ। ਚੇਤੇ ਕਿਹੜੇ ਆ ਸਾਨੂੰ? ਜਿਹੜੇ ਗੁਰੂ ਘਰ ਦੇ ਨਾਲ ਸਾਰੀ ਉਮਰ ਮੱਥਾ ਲਾਉਂਦੇ ਗਏ, ਉਹ ਚੇਤੇ ਆ।
ਭਾਈ ਗੁਰਦਾਸ ਜੀ ਨੂੰ ਪੁੱਛ ਕੇ ਪੀਰ ਕੌਣ ਆ ਸਾਡਾ? ਭਾਈ ਗੁਰਦਾਸ ਜੀ ਕਹਿੰਦੇ, ਯਾ ਹਰ ਪੀਰ ਜਗਤ ਗੁਰ ਬਾਬਾ, ਸਾਡਾ ਗੁਰੂ ਸਾਡਾ ਪੀਰ ਆ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਸਾਡਾ ਗੁਰੂ ਸਾਡਾ ਪੀਰ ਆ। ਤੇ ਗੁਰੂ ਨੂੰ ਛੱਡ ਕੇ ਸਾਨੂੰ ਹੋਰ ਕਿਸੇ ਪਖੰਡੀ ਦੇ ਕੋਲ, ਕਿਸੇ ਕਬਰ ਦੇ ਕੋਲ ਜਾਣ ਦੀ ਲੋੜ ਨਹੀਂ ਆ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਆ ਪੰਜਾਬ ਦੇ ਵਿੱਚ ਵੇਖੀਦਾ ਕਿੰਨੇ ਐਸੇ ਡੇਰੇ ਆ। ਮਾਝਾ ਵੇਖ ਲਓ, ਮਾਲਵਾ ਵੇਖ ਲਓ, ਦੁਆਬਾ ਵੇਖ ਲਓ, ਪੰਜਾਬ ਦੇ ਵਿੱਚ ਤਿੰਨ ਆਪਣੇ ਇਦਾਂ ਪੈਂਦੇ ਆ। ਤਿੰਨਾਂ ਦੇ ਵਿੱਚ ਹੀ ਐਸੇ ਡੇਰੇ ਮੌਜੂਦ ਆ ਜਿਨ੍ਹਾਂ ਤੇ ਸ਼ਰੇਆਮ ਨਸ਼ਾ ਪ੍ਰਮੋਟ ਹੁੰਦਾ ਵਾ। ਤੁਹਾਡੇ ਕੋਲ ਲਾਈਵ ਫੋਟੋਆਂ ਆਉਂਦੀਆਂ ਹੋਣਗੀਆਂ ਕਈਆਂ ਵੀਰਾਂ ਕੋਲ। ਉਹ ਆਪਣੇ ਆਪ ਨੂੰ ਸਾਈਂ ਫੱਕਰ ਫਕੀਰ ਅਖਵਾਉਣ ਵਾਲੇ ਐਦਾਂ ਐਦਾਂ ਬੀੜੀਆਂ ਲਾਈਆਂ, ਸਾਹਮਣੇ ਇਦਾਂ ਪਬਲਿਕ ਬੈਠੀ ਆ, ਬੀੜੀਆਂ ਪੀ ਰਹੇ ਆ, ਨਸ਼ੇ ਕਰ ਰਹੇ ਆ। ਅਸੀਂ ਉਹਨਾਂ ਨੂੰ ਪੀਰ ਸਮਝ ਕੇ ਬਹਿ ਗਏ। ਮਾਫ ਕਰਨਾ, ਇਹ ਪੀਰ ਨਹੀਂ ਆ, ਸਵਾਏ ਪਖੰਡੀਆਂ ਤੋਂ ਇਹ ਕੁਝ ਨਹੀਂ ਹੋਰ। ਤੇ ਮੇਰੀ ਬੇਨਤੀ ਆ, ਇਹਨਾਂ ਦੇ ਕੋਲੋਂ ਜਾਣੋਂ ਹਟ ਗਏ। ਸਾਡੇ ਬੱਚੇ ਗੁਰੂ ਘਰ ਆਉਣਗੇ, ਗੁਰੂ ਘਰ ਆ ਕੇ ਸਾਡੇ ਬੱਚੇ ਵੇਖਣਗੇ ਸਿੱਖੀ ਦਾ ਪ੍ਰਚਾਰ ਹੋ ਰਿਹਾ ਵਾ। ਸਾਡੇ ਬੱਚੇ ਫਤਿਹਗੜ੍ਹ ਸਾਹਿਬ ਜਾਣਗੇ, ਫਤਿਹਗੜ੍ਹ ਸਾਹਿਬ ਸਾਡੇ ਬੱਚੇ ਸਿੱਖਿਆ ਲੈ ਕੇ ਆਉਣਗੇ। ਤੇ ਇੱਥੇ ਸਾਡੇ ਬਦਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤ ਕੁਰਬਾਨ ਕੀਤੇ। ਤੇ ਜਦੋਂ ਤੁਹਾਡੇ ਬੱਚੇ ਇਹਨਾਂ ਡੇਰਿਆਂ ਤੇ ਜਾਣਗੇ ਜਿਨ੍ਹਾਂ ਤੇ ਸ਼ਰੇਆਮ ਨਸ਼ਾ ਪ੍ਰਮੋਟ ਕੀਤਾ ਜਾਂਦਾ ਵਾ, ਤੇ ਮਾਫ ਕਰਨਾ, ਤੁਹਾਡੇ ਬੱਚੇ ਸੇਧ ਕੀ ਲੈਣਗੇ? ਤੁਹਾਡੇ ਬੱਚੇ ਗੁੱਸਾ ਨਾ ਕਰਿਓ ਨਸ਼ਾ ਕਰਨ, ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓਗੇ ਕਿ ਪੁੱਤ ਨਸ਼ਾ ਨਾ ਕਰ, ਤੇ ਤੁਹਾਡੇ ਬੱਚਿਆਂ ਨੇ ਤੁਹਾਨੂੰ ਜਵਾਬ ਦੇਣਾ ਵਾ ਕਿ ਪਿਤਾ ਜੀ, ਜਿਹੜੇ ਡੇਰੇ ਤੇ ਤੁਸੀਂ ਸਾਨੂੰ ਲੈ ਕੇ ਜਾਂਦੇ ਰਹੇ ਹੋ, ਉਸ ਡੇਰੇ ਤੇ ਬਾਬਾ ਜੀ ਵੀ ਪੀਂਦੇ ਰਹੇ ਆ, ਅਸੀਂ ਕੀ ਹੋ ਗਿਆ ਜੇ, ਕੀ ਹੋ ਗਿਆ ਅਸੀਂ ਪੀ ਲਈਆਂ ਤੇ ਬੀੜੀਆਂ, ਕੀ ਹੋ ਗਿਆ ਜੇ ਅਸੀਂ ਨਸ਼ਾ ਕਰ ਲਿਆ? ਤੇ ਮੇਰੀ ਬੇਨਤੀ ਹੈ, ਆਉਣਾ ਵਾ ਕੇਵਲ ਗੁਰੂ ਘਰ ਆਓ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਮਹਾਰਾਜ ਕਹਿੰਦੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਿਆਂ ਲਾਲਚ ਬਿਰਥਾ ਜਨਮ ਪ੍ਰਾਣੀ। ਬਾਣੀ ਪੜ੍ਹਨੀ ਆ ਘਰਾਂ ਦੇ ਵਿੱਚ। ਭੈਣੋ, ਮੇਰੀ ਵੀ ਤੁਹਾਡੇ ਅੱਗੇ ਬੇਨਤੀ, ਘਰਾਂ ਦੇ ਵਿੱਚ ਸੈਂਚੀਆਂ ਲਿਆਓ ਦੋ, ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਕਰੋ, ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਓ।